ਪੰਜਾਬ ਵਿਧਾਨ ਸਭਾ ਦੇ speaker kultar singh sandhwan Nabha ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇ ਮਾਨ ਦੇ ਦਫ਼ਤਰ ਅਤੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦੇ ਬਣੇ ਨਵੇਂ ਗੇਟ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ। ਸੰਧਵਾਂ ਨੇ ਇਸ ਮੌਕੇ ਕਿਹਾ ਕਿ ਜੋ ਪੰਜਾਬ ਸਰਕਾਰ ਦੇ ਵੱਲੋਂ ਖੇਡ ਪਾਲਿਸੀ ਬਣਾਈ ਗਈ ਹੈ, ਇਸ ਦੀ ਚਰਚਾ ਸਾਰੇ ਹੀ ਸੂਬਿਆਂ ਦੇ ਵਿੱਚ ਆ। ਜਿਹੜੀ ਪੀੜ੍ਹੀ ਖਿਡਾਰੀ ਆ, ਉਹ ਕਦੇ ਨਸ਼ੇੜੀ ਨਹੀਂ ਹੋ ਸਕਦੀ। ਇਸ ਮੌਕੇ kultar sandhwan ਦੇ ਵੱਲੋਂ ਹਲਕਾ ਵਿਧਾਇਕ ਦੇ ਮਾਨ ਦੀ ਖੂਬ ਤਾਰੀਫ ਕੀਤੀ ਗਈ ਹੈ ਅਤੇ ਵਿਧਾਇਕ ਦੇ ਅੱਗੇ ਹੱਥ ਵੀ ਜੋੜੇ ਗਏ।
ਵੀ ਪੰਜਾਬ ਸਰਕਾਰ ਜੋ ਵੀ ਕੰਮ ਕਰ ਰਹੀ ਹੈ ਉਹ ਲਾਸਾਨੀ ਹੈ। ਮੈਂ ਸਾਡੀਆਂ ਸਪੀਕਰਸ ਦੀਆਂ ਦੇਸ਼ ਦੇ ਵਿੱਚ ਵੱਖ-ਵੱਖ ਥਾਵਾਂ 'ਤੇ ਮੀਟਿੰਗਸ ਹੁੰਦੀਆਂ ਰਹਿੰਦੀਆਂ, ਅਤੇ ਮੈਨੂੰ ਕਿਸੇ ਹੋਰ ਸੂਬੇ ਦੇ speaker ਨੇ ਕਿਹਾ, ਕਹਿੰਦੇ ਵੀ ਤੁਸੀਂ ਜਿਹੜੀ ਪੰਜਾਬ ਸਰਕਾਰ ਨੇ ਜਿਹੜੀ ਇਸ ਵਾਰ ਸਪੋਰਟਸ ਪਾਲਿਸੀ ਬਣਾਈ ਹੈ, ਉਹ ਸਾਰੇ ਦੇਸ਼ ਦੇ ਸਾਰੇ ਸੂਬਿਆਂ ਨਾਲੋਂ ਉਮਦਾ ਸਪੋਰਟਸ ਪਾਲਿਸੀ ਹੈ। ਇਸ ਤਰ੍ਹਾਂ ਦੀ ਸਪੋਰਟਸ ਪਾਲਿਸੀ ਹੈ ਜਿਹੜੇ ਸਾਡੇ ਇੰਟਰਨੈਸ਼ਨਲ ਖਿਡਾਰੀ ਸੀ, ਜਿਹੜੇ ਸਾਡੇ ਮੈਡਲ ਲੈ ਕੇ ਆਏ, ਓਲੰਪੀਅਨ ਮੈਡਲ ਲੈ ਕੇ ਆਏ, ਪੰਜਾਬ ਦੇ ਵਿੱਚ ਰੁਲਦੇ ਫਿਰਦੇ ਸੀ, ਉਹਨਾਂ ਸਾਰਿਆਂ ਨੂੰ ਸਾਂਭੇਗੀ, ਆਉਣ ਵਾਲੀ ਪੀੜ੍ਹੀ ਨੂੰ ਖਿਡਾਰੀ ਬਣਾਏਗੀ, ਔਰ ਜਿਹੜੀ ਪੀੜ੍ਹੀ ਖਿਡਾਰੀ ਹੈ ਨਾ, ਤਾਂ ਉਹ ਫਿਰ ਨਸ਼ੇੜੀ ਨਹੀਂ ਹੋ ਸਕਦੀ। ਸੋ ਤੁਹਾਨੂੰ ਬਹੁਤ ਵਧਾਈ। ਔਰ ਦੂਜੀ ਵਧਾਈ ਦੀ ਖੁਸ਼ੀ ਦੀ ਗੱਲ ਇਹ ਹੈ ਵੀ ਅੱਜ ਮੈਂ ਦੇਖਿਆ ਵੀ ਮਾਨ ਸਾਹਿਬ ਸਾਡੇ ਆਨਰੇਬਲ MLA, ਤੁਹਾਡੇ MLA ਤੁਸੀਂ ਬਣਾਇਆ ਇਹਨਾਂ ਸਾਡੇ ਸਾਥੀ, ਇਹਨਾਂ ਦੇ ਕੰਮ ਕਰਨ ਦਾ ਤਰੀਕਾ, ਇਹਨਾਂ ਦਾ ਆਫਿਸ ਮੈਨੇਜਮੈਂਟ, ਇਹ ਤਾਂ ਐਂ ਲੱਗਦਾ ਜਿਵੇਂ ਮਤਲਬ ਕਿਸੇ MNC ਦਾ ਆਫਿਸ ਹੁੰਦਾ ਕਿ ਵੱਡਾ ਹੈ, ਔਰ ਉਹ ਤਰੀਕਾ ਵੀ ਉਸ ਤਰ੍ਹਾਂ ਦਾ, ਹਰੇਕ ਚੀਜ਼ ਦਾ ਰਿਕਾਰਡ, ਕਿਹੜਾ ਕੋਈ ਸਾਡਾ ਵੋਟਰ ਆਇਆ, ਉਹਨੂੰ ਕੀ ਤਕਲੀਫ ਸੀ, ਉਹਦਾ ਕੰਮ ਠੀਕ ਹੋਇਆ ਕਿ ਨਹੀਂ ਹੋਇਆ, ਅਫਸਰਾਂ ਦਾ ਕਿਸ ਤਰ੍ਹਾਂ ਰਵੱਈਆ, ਹਰੇਕ ਚੀਜ਼ ਬੜੀ ਮਾਈਨਿਊਟਲੀ ਰਿਕਾਰਡ ਕੀਤੀ ਹੈ। ਇਹਦੇ ਵਾਸਤੇ ਮੈਨੂੰ ਵੀ ਸਿਖਾ ਦਿਓ ਜੀ ਮਹਾਰਾਜ ਤੁਹਾਡਾ। ਹਾਂ, ਇਹ ਤਾਂ ਬਹੁਤ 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 ਵਧਾਈ, ਬੜਾ ਅੱਛਾ, ਬਹੁਤ ਅੱਛਾ ਜੀ।
ਸਰ, ਕੱਲ੍ਹ ਨੂੰ ਨਾਰਥ ਜ਼ੋਨ ਦੀ ਮੀਟਿੰਗ ਆ ਤੇ ਅਕਾਲੀ ਦਲ ਹੁਣ ਵੀ ਸਵਾਲ ਖੜੇ ਕਰ ਰਿਹਾ, ਕਹਿੰਦੇ ਭਗਵੰਤ ਮਾਨ ਸਪਸ਼ਟ ਕਰਨ ਵੀ ਕਿਹੜੇ ਕਿਹੜੇ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਜਿਵੇਂ ਚੰਡੀਗੜ੍ਹ ਦਾ ਹੋਇਆ, ਪੀਓਈ ਦਾ, ਐਮਬੀਬੀ ਦਾ ਹੋਇਆ।
ਦੇਖੋ ਜੀ, ਇਹਦੇ ਬਾਰੇ ਤਾਂ ਫਿਰ ਹੁਣ ਜਾਂ ਤਾਂ ਅਕਾਲੀ ਦਲ ਦੱਸ ਸਕਦਾ ਅਤੇ ਜਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਦੱਸ ਸਕਦੇ ਆ। ਜਿਹੜਾ speaker ਉਹ ਤਾਂ ਸਾਰਿਆਂ ਦਾ ਸਾਂਝਾ ਹੁੰਦਾ, ਉਹ ਇੱਕ ਪਾਰਟੀ ਦਾ ਨਾ ਹੋ ਕੇ ਸਾਰੀਆਂ ਪਾਰਟੀਆਂ ਦਾ। ਸੋ speaker ਕਿਸੇ ਪਾਰਟੀ ਦਾ ਵੀ ਨਹੀਂ, speaker ਜੇ ਹੈ ਤਾਂ ਫਿਰ ਸਾਰੀਆਂ ਪਾਰਟੀਆਂ ਦਾ। ਸੋ ਇਸ ਕਰਕੇ ਮੈਂ ਕੋਈ ਰਾਜਨੀਤਿਕ ਜਿਹੜੀ ਟਿੱਪਣੀ ਨਹੀਂ ਕਰ ਸਕਦਾ।
ਕਿਸ ਤਰ੍ਹਾਂ ਜੱਜ ਕਰਦੇ ਹੋ ਜੋ ਇੰਡੀਆ ਤੇ ਕੈਨੇਡਾ ਦੇ ਵਿਚਕਾਰ ਦੂਰੀਆਂ ਜਿਹੜੀਆਂ ਬਣੀਆਂ ਹੋਈਆਂ ਅੱਜ ਦੇ ਨਾਲ?
ਪੰਜਾਬ ਨੂੰ ਕਿੰਨਾ ਕੁ ਨੁਕਸਾਨ ਹੋਏਗਾ ਇਹਦਾ?
ਦੇਖੋ, ਪੰਜਾਬ ਦੀ ਤਾਂ ਹਿਸਟਰੀ ਰਹੀ ਹੈ। ਕਹਿੰਦੇ ਨੇ ਪਹਿਲਾਂ ਲਾਹੌਰ ਕਹਿੰਦੇ ਹੁੰਦੇ ਸੀ ਪੰਜਾਬ ਨੂੰ ਨਾ, ਲਾਹੌਰ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਮੈਂ ਕਹਿੰਦਾ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ। ਸਾਡੇ ਮੂਹਰੇ ਸਾਡੇ ਆਪ ਦੇ ਹੀ ਕੋਈ ਨਾ ਕੋਈ ਮੁਸ਼ਕਿਲ ਖੜ੍ਹੀ ਕਰ ਦਿੰਦੇ ਆ, ਲੇਕਿਨ ਪੰਜਾਬੀ ਇਉਂ ਆ ਵੀ ਹਰੇਕ ਗੱਲ ਤੋਂ ਨਿਕਲ ਜਾਂਦੇ ਆ। ਤੁਸੀਂ ਦੇਖੋ, ਇਹ ਜਿਹੜਾ ਅੱਤਵਾਦ ਦਾ ਮੁੱਦਾ, ਇਹ ਜਦੋਂ ਇਲੈਕਸ਼ਨ ਆਉਂਦੇ ਉਦੋਂ ਹੀ ਨਿਕਲ ਆਉਂਦਾ ਬਾਹਰ।
ਸੋ ਇਹ ਜਿਹੜੇ ਉਹ ਸਾਡੇ ਉਹ ਦਿੱਲੀ ਬੈਠੇ ਆ ਨਾ ਉਹ ਸਾਥੀ, ਅਸੀਂ ਜਦੋਂ ਪਹਿਲਾਂ ਵੀ 17 ਵੇਲੇ ਵੀ ਮੈਂ ਦੇਖਿਆ, ਜਦੋਂ ਇਲੈਕਸ਼ਨ ਆਉਣਾ ਉਦੋਂ ਉਦੋਂ ਅੱਤਵਾਦ ਦਾ ਮੁੱਦਾ ਉੱਠਦਾ ਸੀ, ਉਦੋਂ ਬਾਅਦ ਖਤਮ ਹੋ ਜਾਂਦੇ ਸੀ, ਠੀਕ ਹੈ ਜੀ। ਫਿਰ 22 'ਚ ਵੀ ਉਹੀ ਮੁੱਦੇ ਇਹਨਾਂ ਨੇ ਉਠਾਏ, ਲੇਕਿਨ ਜਿਹੜੀ ਅੱਗ ਲਾ ਕੇ ਇਹਨਾਂ ਨੇ ਗੁਜਰਾਤ ਦੇ ਵਿੱਚ ਸਰਕਾਰ ਬਣਾਈ ਸੀ, ਜਿਹੜੀ ਅੱਗ ਲਾ ਕੇ ਇਹਨਾਂ ਨੇ ਯੂਪੀ ਦੇ ਵਿੱਚ ਸਰਕਾਰ ਬਣਾਈ ਸੀ, ਇਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਪੰਜਾਬ 'ਚ ਤਾਂ ਉਹ ਅੱਗ ਲੱਗ ਹੀ ਨਹੀਂ ਸਕਦੀ, ਨਾ ਉਹ ਕਿਸੇ ਹੋਰ ਦੇਸ਼ 'ਚ ਲੱਗ ਸਕਦੀ ਹੈ, ਕਿਉਂਕਿ ਉੱਥੇ ਪੜ੍ਹੇ ਲਿਖੇ ਹੈ, ਉੱਥੇ ਸਾਰੇ ਪੜ੍ਹੇ ਲਿਖੇ ਹੈ, ਪੰਜਾਬੀ ਜੰਮਦਾ ਹੀ ਸਿਆਣਾ ਹੁੰਦਾ। ਔਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਤਾਂ ਪਰਿਵਾਰਾਂ 'ਚ ਇੱਕ ਮੁੰਡਾ ਹਿੰਦੂਆਂ ਦੇ ਵਿਆਹ ਆ, ਇੱਕ ਸਿੱਖਾਂ ਦੇ ਵਿਆਹ ਆ, ਤੇ ਸਾਡੀਆਂ ਤਾਂ ਜਿਹੜੀਆਂ ਮਤਲਬ ਭਾਈਚਾਰਕ ਸਾਂਝਾਂ ਹੀ ਬਹੁਤ ਮਜ਼ਬੂਤ ਹੈ। ਸੋ ਉਹ ਉਹਨਾਂ ਨੂੰ ਕਹੇ ਆਪਦਾ ਉੱਧਰ ਹੀ ਰੱਖਣੇ, ਆਪਦਾ ਜਿਹੜੀ ਦੰਗਿਆਂ ਦੁੰਗਿਆਂ ਵਾਲੀ ਰਾਜਨੀਤੀ ਹੈ, ਇਹ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਹੋਣੀ। ਸੋ ਇਹ ਸਿਰਫ ਇਹ ਇਲੈਕਸ਼ਨਾਂ ਦੀ ਰਾਜਨੀਤੀ ਹੈ ਜੀ। ਉਹਨਾਂ ਨੂੰ ਇਹ ਲੱਗਿਆ ਵੀ ਸਾਡਾ ਹੋਰ ਤਾਂ ਕੁਛ ਹੁਣ ਨੌਕਰੀਆਂ ਤਾਂ ਦੇ ਨਹੀਂ ਸਕੇ, ਚੀਨ ਨੂੰ ਉਹ ਰੋਕ ਨਹੀਂ ਸਕੇ, ਕਿਸਾਨ ਜਿਹੜਾ ਕਿ ਦੇਸ਼ ਦਾ ਅੰਨ ਵੀ ਪੈਦਾ ਕਰਦਾ, ਜਿਹੜਾ ਦੇਸ਼ ਦੀ ਰੱਖਿਆ ਵੀ ਕਰਦਾ, ਜਿਹਨੇ ਦੇਸ਼ ਨੂੰ ਆਜ਼ਾਦ ਵੀ ਕਰਾਇਆ, ਉਹ ਭਾਵੇਂ ਪੰਜਾਬ 'ਚ ਬੈਠਾ, ਭਾਵੇਂ ਯੂਪੀ 'ਚ ਬੈਠਾ, ਹਰਿਆਣੇ 'ਚ ਬੈਠਾ, ਆਂਧਰਾ 'ਚ ਬੈਠਾ, ਗੁਜਰਾਤ 'ਚ ਬੈਠਾ, ਬੰਗਾਲ 'ਚ ਬੈਠਾ, ਬਿਹਾਰ 'ਚ ਬੈਠਾ, ਉਹ ਸਾਰੇ ਨਾਲ ਇਹਨਾਂ ਨੇ ਧੋਖਾ ਕੀਤਾ। ਐਡਾ ਵੱਡਾ ਧੋਖਾ ਵੀ ਤੁਸੀਂ ਕਿਸਾਨਾਂ ਦੀਆਂ ਆਮਦਨਾਂ ਤਾਂ ਦੁੱਗਣੀਆਂ ਕਰਨ ਵਾਸਤੇ ਸਰਕਾਰ ਬਣਾਈ ਸੀ, ਲੇਕਿਨ ਉਹਨਾਂ ਦੀਆਂ ਖੁਦਕੁਸ਼ੀਆਂ ਦੇ ਅੰਕੜੇ ਵੀ ਤੁਸੀਂ ਜਿਹੜੇ ਉਹ ਲੁਕੋ ਲਏ। ਸੋ ਇਹ ਕਿੱਥੋਂ ਦੀ ਦੇਸ਼ ਭਗਤੀ ਹੈ ਬਈ? ਜੇ ਤੁਸੀਂ ਇਹ ਕਹਿੰਦੇ ਆ ਵੀ ਅਸੀਂ ਭਗਵਾਨ ਰਾਮ ਦੇ ਪੈਰੋਕਾਰ ਆ, ਦੇਸ਼ ਭਗਤੀ ਦੀ ਗੱਲ ਛੱਡੋ, ਇਹ ਹੁਣ ਹੋਰ ਪਾਸੇ ਲੈ ਗਏ ਕਹਾਣੀ ਨੂੰ, ਇੱਕ ਧਰਮ ਦੀ ਰਾਜਨੀਤੀ ਕਰਦੇ ਆ। ਉਹ ਤਾਂ ਸ਼ਬਰੀ ਦੇ ਘਰੇ ਵੀ ਚਲਾ ਗਿਆ ਸੀ, ਉਹਦੇ ਜੂਠੇ ਬੇਰ ਵੀ ਖਾਧੇ, ਤੇ ਤੁਸੀਂ ਸਾਡੀ ਮਾਣਯੋਗ ਰਾਸ਼ਟਰਪਤੀ ਨੂੰ ਨਹੀਂ ਬੁਲਾਇਆ ਵੀ ਉੱਥੇ ਜਿਹੜੀ ਨਵੀਂ ਪਾਰਲੀਮੈਂਟ ਦੀ ਉਦਘਾਟਨ ਤੇ। ਤੁਸੀਂ ਕਿੱਥੋਂ ਦੇ ਉਹ ਭਗਵਾਨ ਰਾਮ ਦੇ ਪੈਰੋਕਾਰ ਹੋ ਗਏ? ਇਹ ਕਿਸੇ ਦੇ ਪੈਰੋਕਾਰ ਨਹੀਂ, ਇਹ ਸਿਰਫ ਵੋਟਾਂ ਦੇ ਪੈਰੋਕਾਰ ਆ। ਇਹਦੇ ਖਾਤਰ ਇਹ ਦੇਸ਼ ਦੇ ਵਿੱਚ ਅੱਗ ਦਾ ਵਪਾਰ ਕਰ ਰਹੇ ਆ। ਇਹ ਉਹੀ ਜਿਹੜੀ ਮਤਲਬ ਸੋਚ ਨੂੰ ਇਹ ਦੂਸਰੇ ਦੇਸ਼ਾਂ 'ਚ ਵੀ ਲਿਆਉਣਾ ਚਾਹੁੰਦੇ ਆ। ਸੋ ਮੈਂ ਤਾਂ ਇਹ ਕਹਿੰਦਾ ਵੀ ਪੰਜਾਬੀ, ਇੱਕ ਪੰਜਾਬ ਇੱਥੇ ਆ, ਇੱਕ ਪੰਜਾਬ ਕੈਨੇਡਾ 'ਚ ਵੱਸਦਾ। ਅਸੀਂ ਕੈਨੇਡਾ ਵਾਲਿਆਂ ਦੀ ਸੁੱਖ ਮੰਗਦੇ ਹਾਂ ਤੇ ਕੈਨੇਡਾ ਵਾਲੇ ਸਾਡੀ ਸੁੱਖ ਮੰਗਦੇ ਆ। ਸੋ ਸਾਰੇ ਦੋਵਾਂ ਦੇਸ਼ਾਂ ਦੇ ਵਿੱਚ ਰਿਸ਼ਤੇ ਸੁਹਿਰਦ ਹੀ ਰਹਿਣੇ ਚਾਹੀਦੇ।
ਪੰਜਾਬ ਦਾ ਨੁਕਸਾਨ ਤਾਂ ਨਹੀਂ ਹੋਊਗਾ ਇਸ ਚੀਜ਼ ਦੇ ਨਾਲ ਜੀ, ਕਿਵੇਂ ਦੇਖਦੇ ਹੋ?
ਦੇਖੋ, ਪੰਜਾਬੀ ਹਰੇਕ ਨੁਕਸਾਨ ਪੂਰਾ ਕਰ ਲੈਂਦੇ ਆ। ਪੰਜਾਬੀਆਂ ਨੇ 47 ਦਾ ਨੁਕਸਾਨ ਝੱਲਿਆ ਤੇ ਮੁੜ ਕੇ ਫੇਰ ਖੜ੍ਹੇ ਹੋ ਗਏ। ਪੰਜਾਬੀਆਂ ਨੇ 84 ਦਾ ਨੁਕਸਾਨ ਝੱਲਿਆ, ਫੇਰ ਖੜ੍ਹੇ ਹੋ ਗਏ। ਤਾਂ ਗੁਰੂ ਸਾਹਿਬ ਮਿਹਰ ਕਰਨਗੇ। ਇਹ ਤਾਂ ਕੌਮ ਹੀ ਜਿਹੜੀ ਗੁਰੂ ਦੀ ਕਿਰਪਾ ਵਾਲੀ।
ਪੰਨੂ ਪੰਨੂ ਵੱਲੋਂ ਲਗਾਤਾਰ ਖਾਲਿਸਤਾਨ ਦੀ ਮੰਗ ਕੀਤੀ ਜਾ ਰਹੀ ਹੈ ਤੇ ਹੁਣ ਜਿਹੜਾ ਹੈਗਾ ਉੱਥੇ ਜਿਹੜੇ ਪੰਜਾਬੀ ਨੇ, ਹਿੰਦੂ, ਉਹਨਾਂ ਨੂੰ ਧਮਕਾਇਆ ਜਾ ਰਿਹਾ, ਕਿਸ ਤਰ੍ਹਾਂ ਦੇ?
ਯਾਰ, ਕੋਈ ਹਿੰਦੂ ਸਿੱਖ ਦਾ ਫਰਕ ਹੈਗਾ? ਤੁਸੀਂ ਮੈਨੂੰ ਇਹ ਦੱਸੋ। ਪੰਜਾਬੀ ਨਾ ਤਾਂ ਹਿੰਦੂ ਧਮਕਦਾ ਕਿਸੇ ਤੋਂ, ਨਾ ਸਿੱਖ ਧਮਕਦਾ। ਅਸੀਂ ਤਾਂ ਸਾਨੂੰ ਤਾਂ ਸਾਡੀ ਲੜਾਈ ਹੀ ਕੋਈ ਨਹੀਂ ਕਿਸੇ ਨਾਲ। ਸੋ ਇਹ ਸਿਰਫ ਰਾਜਨੀਤੀ ਹੈ, ਇਹ ਵੋਟਾਂ ਦੀ ਗੱਲ ਹੈ ਬਸ, ਹੋਰ ਕੋਈ ਨਹੀਂ। ਇਹ ਤੋਂ ਬਚ ਕੇ ਰਹੀਏ ਆਪਾਂ ਸਾਰੇ।
68,000 ਕਰੋੜ ਲਗਭਗ ਹਰੇਕ ਸਾਲ ਪੰਜਾਬ ਵਿਦੇਸ਼ਾਂ ਨੂੰ, ਕੈਨੇਡਾ ਨੂੰ ਜਾ ਰਿਹਾ, ਪੰਜਾਬ ਦਾ ਅੱਜ ਉੱਜੜ ਰਿਹਾ। ਸਰਕਾਰ ਇਸ ਦੇ ਵਾਸਤੇ ਕਿਸ ਤਰ੍ਹਾਂ ਸੋਚ ਰਹੀ ਹੈ?
ਮੈਂ ਕੱਲ੍ਹ ਬਰਨਾਲੇ ਗਿਆ ਸੀ। ਬਰਨਾਲੇ ਮੈਨੂੰ ਜਿੰਨੇ ਉੱਥੇ ਨੌਜਵਾਨ ਮਿਲੇ, ਉਹ ਕਹਿੰਦੇ ਵੀ ਸਾਨੂੰ ਮਿਲੀਆਂ ਜੀ ਐਤਕੀ ਨੌਕਰੀਆਂ। ਪਹਿਲੀ ਗੱਲ ਤਾਂ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇਲੈਕਸ਼ਨਾਂ ਨਾਲੋਂ ਨੌਕਰੀਆਂ ਲਾਹਤੀਆਂ, ਨਹੀਂ ਤਾਂ ਪਹਿਲਾਂ ਇਲੈਕਸ਼ਨਾਂ ਦੇ ਨੇੜੇ ਜਿਹੇ ਨੌਕਰੀਆਂ ਦਿੰਦੇ ਹੁੰਦੇ ਸੀ। ਤੇ ਔਰ ਜਿੰਨੀਆਂ ਨੌਕਰੀਆਂ ਮਿਲੀਆਂ ਬਿਨਾਂ ਸਿਫਾਰਿਸ਼ ਦੇ ਮਿਲੀਆਂ, ਬਿਨਾਂ ਪੈਸੇ ਦੇ ਮਿਲੀਆਂ। ਸੋ ਜੇ ਇਸ ਤਰ੍ਹਾਂ ਦਾ ਕਾਨੂੰਨ ਦਾ ਰਾਜ ਸਾਡੇ ਪੰਜਾਬ ਦੇ ਵਿੱਚ ਆ ਗਿਆ ਤੇ ਫਿਰ ਨਹੀਂ ਕੋਈ ਬਾਹਰ ਜਾਂਦਾ, ਫਿਰ ਤਾਂ ਮੁੜ ਕੇ ਆਉਣਗੇ।
ਠੀਕ ਹੈ। ਸੱਜਣ ਕੁਮਾਰ ਵੀ ਪਿਛਲੇ ਦਿਨ ਜਿਹੜੇ ਬਰੀ ਹੋਏ ਨੇ ਇੱਕ ਮਾਮਲੇ ਦੇ ਅੰਦਰ, ਤੇ ਬੇਅਦਬੀਆਂ ਨੂੰ ਲੈ ਕੇ ਸਿੱਖਾਂ ਦੇ ਜਿਹੜੇ ਮਾਮਲੇ ਨੇ, ਇਨਸਾਫ ਨਹੀਂ ਕਿਤੇ ਨਾ ਕਿਤੇ ਮਿਲ ਰਿਹਾ 84 ਤੋਂ ਲੈ ਕੇ।
ਦੇਖੋ, ਸਰਕਾਰ ਨੇ ਆਪਦਾ ਜਿਹੜਾ ਵਾਅਦਾ ਕੀਤਾ ਸੀ ਉਹ ਲਗਭਗ ਪੂਰਾ ਕਰਤਾ, ਇੱਕ ਦੋ ਕੇਸਾਂ ਦੇ ਵਿੱਚ ਰਹਿ ਗਿਆ। ਬਾਕੀ ਉਹ ਪਹਿਲੀਆਂ ਸਰਕਾਰਾਂ ਨੇ ਤਾਂ ਕੁਛ ਵੀ ਨਹੀਂ ਕੀਤਾ ਸੀ। ਜਿਹੜੀ ਉੱਥੇ ਮੰਗ ਸੀ ਬੈਠਿਆਂ ਦੀ, ਬਰਗਾੜੀ ਮੋਰਚੇ 'ਚ ਬੈਠਿਆਂ ਦੀ, ਕਿ ਉਹਨਾਂ ਦਾ ਚਲਾਨ ਪੇਸ਼ ਕੀਤਾ ਜਾਵੇ, ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ, ਉਹ ਨਾਮਜ਼ਦ ਹੋ ਗਏ।
ਸੱਜਣ ਕੁਮਾਰ ਨੂੰ ਜਿਹੜੇ ਉਹ ਬਰੀ ਹੋਏ, ਕਿਹਦਾ ਫੇਲੀਅਰ ਮੰਨਦੇ ਹੋ?
ਹੁਣ ਤੂੰ ਜ਼ਖਮਾਂ ਨੂੰ ਨਾ ਕਰੇ ਯਾਰ, ਇਹ ਸਾਰਿਆਂ ਨੂੰ ਪਤਾ ਕਿਹਦਾ ਫੇਲੀਅਰ ਹੋਇਆ।
ਨਹੀਂ ਹੋਇਆ।
ਇਹ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਸਾਡੇ ਪੰਜਾਬ ਨੂੰ, ਇਹਦੇ 'ਚ ਨੁਕਸਾਨ ਹਿੰਦੁਸਤਾਨ ਦਾ ਕੀਤਾ ਉਹਨਾਂ ਨੇ, ਦੇਸ਼ ਦਾ ਨੁਕਸਾਨ ਕੀਤਾ। ਸੋ ਇਹ ਤਾਂ ਫੇਲੀਅਰ ਕੀ, ਇਹ ਤਾਂ ਬੇਈਮਾਨੀ ਹੈ। ਇਹ ਤਾਂ ਜਾਣਬੁੱਝ ਕੇ ਕੀਤਾ ਹੋਇਆ ਇਹ ਬੇਈਮਾਨੀ ਹੈ, ਇਹ ਫੇਲੀਅਰ ਨਹੀਂ ਹੈ, ਇਹ ਬੇਈਮਾਨੀ ਹੈ।
ਜਾਖੜ ਸਾਹਿਬ ਕਹਿ ਰਹੇ ਨੇ ਕਿ ਸਰਕਾਰ ਨੇ 4 ਮਹੀਨਿਆਂ ਦੇ ਵਿੱਚ 1200 ਕਰੋੜ ਰੁਪਏ ਦਾ ਕਰਜ਼ਾ ਚੁੱਕ ਲਿਆ।
ਜੇ ਕੋਈ ਖਰਚਾ ਕੀਤਾ ਜਾ ਰਿਹਾ, ਇਹਦਾ ਮਤਲਬ ਕੋਈ ਨਾ ਕੋਈ ਬਣਦਾ ਹੀ ਹੋਊਗਾ, ਊਂ ਤਾਂ ਰੁਪਈਏ ਸਿੱਟੇ ਨਹੀਂ ਜਾਂਦੇ। ਸੋ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ।
ਕਰਜ਼ਾ ਲੈ ਕੇ ਕਿਸ ਤਰ੍ਹਾਂ ਮੰਨਦੇ ਹੋ?
ਕਰਜ਼ਾ ਜਿਹੜੀ ਮੈਂ ਹੁਣ ਐਕਚੁਅਲੀ ਮੇਰੇ 'ਤੇ ਨਾ ਕੁਝ ਬੰਦਿਸ਼ਾਂ ਹੁੰਦੀਆਂ, ਬਤੌਰ speaker ਮੈਂ ਜ਼ਿਆਦਾ ਉਹ ਕਰ ਨਹੀਂ ਸਕਦਾ।
ਠੀਕ ਹੈ।
ਕਰਜ਼ਾ ਤਾਂ ਅੰਬਾਨੀ 'ਤੇ ਵੀ ਆ, ਕਰਜ਼ਾ ਤਾਂ ਅਡਾਨੀ 'ਤੇ। ਕੀ ਉਹ ਕਰਜ਼ਾ ਤੁਹਾਡੀ ਕੈਪੀਟਲ ਐਸੈਟ ਬਣਾ ਰਿਹਾ? ਕੀ ਉਹ ਕਰਜ਼ਾ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇ ਰਿਹਾ, ਕੰਮ ਦੇ ਰਿਹਾ? ਫਿਰ ਉਹ ਕਰਜ਼ਾ ਚੰਗਾ।
ਪੰਜਾਬ ਦੇ ਗਵਰਨਰ ਵੱਲੋਂ ਵੀ ਜਿਹੜੇ ਸਵਾਲ ਉਠਾਏ ਗਏ, 50,000 ਕਰੋੜ ਦਾ ਕਰਜ਼ਾ, ਉਹਨਾਂ ਵੱਲੋਂ ਵੀ ਕਿਸ ਤਰ੍ਹਾਂ ਦੇ?
ਮੈਂ ਤਾਂ ਕਹਿੰਦਾ ਵੀ ਸਾਨੂੰ ਪਹਿਲਾਂ ਸਾਡਾ RDF ਦਿਓ, ਬਾਕੀ ਜਵਾਬ ਤਾਂ ਦਿੱਤੇ ਜਾਣਗੇ। RDF ਦੇ ਰੋਕ ਕੇ ਤੁਸੀਂ ਸਾਡੇ ਆੜ੍ਹਤੀਏ ਨਾਲ ਧੱਕਾ ਕਰ ਰਹੇ ਹੋ, ਸਾਡੀ ਮੰਡੀ ਨਾਲ ਧੱਕਾ ਕਰ ਰਹੇ ਹੋ, ਸਾਡੇ ਤੋਲੇ ਨਾਲ ਧੱਕਾ ਕਰ ਰਹੇ ਹੋ, ਸਾਡੇ ਖੇਤਾਂ ਨਾਲ ਧੱਕਾ ਕਰ ਰਹੇ ਹੋ, ਸਾਡੇ ਕਿਸਾਨਾਂ ਨਾਲ ਧੱਕਾ ਕਰ ਰਹੇ ਹੋ, ਸਾਡੇ ਮਜ਼ਦੂਰਾਂ ਨਾਲ ਧੱਕਾ ਕਰ ਰਹੇ ਹੋ, ਤੁਸੀਂ ਪੰਜਾਬ ਨਾਲ ਧੱਕਾ ਕਰ ਰਹੇ ਹੋ। ਸੋ ਸਾਡਾ RDF ਦਵਾਓ ਪਹਿਲਾਂ, ਬਾਕੀ ਗੱਲਾਂ ਬਾਅਦ 'ਚ ਕਰਾਂਗੇ।